ਦੋਸਤੋ, ਪ੍ਰੋਫੈਸਰ ਪੂਰਨ ਸਿੰਘ punjabi ਦੇ ਨਹੀਂ, ਅੰਗਰੇਜ਼ੀ ਦੇ ਬਹੁਤ ਵੱਡੇ ਕਵੀ ਹੋਏ, ਦਾਨਸ਼ਵਰ। ਉਹਨਾਂ ਨੇ ਲਿਖਿਆ ਸੀ, punjab ਵਸਦਾ ਗੁਰਾਂ ਦੇ ਨਾਂ ਤੇ। ਅੱਜ punjab ਦੇ ਹਾਲਾਤ ਦੇਖ ਕੇ ਮਨ ਬੇਹਬਲ ਹੈ, ਉਦਾਸ ਹੈ। ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ punjab ਦੇ ਵਿੱਚ, ਤੁਰੇ ਜਾਂਦੇ ਬੰਦੇ ਨੂੰ ਮਾਰ ਦਿੰਦੇ ਆ, ਬੰਦੇ ਦੀ ਕੋਈ ਵੈਲਿਊ ਨਹੀਂ ਰਹੀ। ਉਸਤਾਦ ਯਮਲਾ ਜੀ ਲਿਖਦੇ ਸੀ, ਅਸਲੀਅਤ ਨੂੰ ਜੋ ਭੁੱਲ ਗਿਆ ਉਹ ਨਕਲ ਨੂੰ ਅਪਣਾ ਰਿਹਾ, ਮੈਂ ਆਪਣੀ ਨਜ਼ਰੇ ਵੇਖਿਆ ਬੰਦੇ ਨੂੰ ਬੰਦਾ ਖਾ ਰਿਹਾ। ਸੱਚੀ ਗੱਲ ਹੈ, ਬੰਦੇ ਨੂੰ ਬੰਦਾ ਖਾ ਰਿਹਾ। ਕਿਸਾਨਾਂ ਦਾ ਮੁੱਦਾ, ਕਰਨਲ ਦਾ ਮੁੱਦਾ, amritpal singh ਦਾ ਮੁੱਦਾ, ਕਿੰਨੇ ਹੀ ਮੁੱਦੇ ਮੂੰਹ ਅੱਡੀ ਖੜੇ ਐ ਦੈਂਤਾਂ ਵਾਂਗੂ। ਅਖੇ ਬਾਹਰ ਕਿਉਂ ਭੱਜੀ ਜਾਂਦੇ ਐ? ਬਾਹਰ ਤਾਂ ਭੱਜਣਾ ਹੀ ਹੈ। ਜਦੋਂ ਘਰੋਂ ਡਰ ਆਉਣ ਲੱਗ ਜੇ, ਬੰਦਾ ਬਾਹਰ ਨੂੰ ਭੱਜਦਾ। ਸਾਡੀ ਜਵਾਨੀ, ਕਹਿੰਦੇ ਹੁੰਦੇ ਸੀ ਦੁੱਧ ਤੇ ਪੁੱਤ ਕਿਸੇ ਨੂੰ ਦੇਈਦੇ ਨਹੀਂ। ਜਦੋਂ ਦੁੱਧ ਤੇ ਪੁੱਤ ਅਸੀਂ ਪਰਦੇਸਾਂ ਨੂੰ ਦੇਣ ਲੱਗ ਗਏ, ਇਹ ਕੁਝ ਹੋਣਾ ਸੀ, ਪਤਾ ਸੀ ਇਹ ਹੋਏਗਾ। ਜਵਾਨੀ ਡਰਦੀ ਭੈ ਦੀ ਮਾਰੀ ਭਰ ਭਰ ਜਹਾਜ਼ ਉਡਾਰੀ ਉਹਨਾਂ ਮੁਲਕਾਂ 'ਚ ਜਾ ਕੇ ਸਟਰਗਲ ਕਰ ਰਹੀ ਹੈ, ਹਾਰਟ ਅਟੈਕਾਂ ਨਾਲ ਮਰ ਰਹੀ ਹੈ, ਜਾਂਦੇ ਜਹਾਜ਼ 'ਚ ਹੈ, ਬਕਸਿਆਂ 'ਚ ਲਾਸ਼ ਆਉਂਦੀ ਹੈ। ਉਹਨਾਂ ਮਾਵਾਂ ਦਾ, ਉਹਨਾਂ ਪਿਓਾਂ ਦਾ, ਉਹਨਾਂ ਘਰਾਂ ਦਾ ਕੀ ਬਣਦਾ ਹੋਏਗਾ ਜਿਹੜੇ ਘਰ 'ਚੋਂ ਜਵਾਨ ਪੁੱਤ ਧੀ ਨੂੰ ਕਾਰ 'ਚ ਬਿਠਾ ਕੇ ਪਰਦੇਸਾਂ ਨੂੰ ਤੋਰਿਆ ਜਾਂਦਾ ਹੈ। ਜਾ ਬਰਕਤਾਂ ਵਧਣ, ਕਮਾਈ ਵਧੇ, ਤਰੱਕੀ ਹੋਵੇ, ਖੁਸ਼ਹਾਲੀ ਹੋਵੇ, ਤੇਰਾ ਵਿਆਹ ਕਰਾਂਗੇ। ਅਖੀਰ ਭੈਣਾਂ ਕੁਆਰੇ ਭਰਾ ਦੇ ਸਿਰ ਤੇ ਸਿਹਰੇ ਸਜਾਉਂਦੀਆਂ ਜਦੋਂ ਅਰਥੀ ਤੁਰਦੀ ਹੈ। ਇਹ ਗੱਲਾਂ ਸੋਚਣ ਵਾਸਤੇ, ਸਮਝਣ ਵਾਸਤੇ ਗੰਭੀਰ ਕਰਦੀਆਂ ਸਾਨੂੰ। ਪ੍ਰਵਾਸ ਦਾ ਮੁੱਦਾ ਬਹੁਤ ਵੱਡਾ ਮੁੱਦਾ ਹੈ। ਇਸ ਤੋਂ ਇਲਾਵਾ ਜਿਹੜੇ ਮੁੱਦੇ ਹੁਣ ਸਾਡੇ ਸਾਹਮਣੇ ਨੇ, ਇਹਨਾਂ ਮੁੱਦਿਆਂ ਨੇ ਧਾਰਮਿਕ, ਖਾਸ ਕਰਕੇ ਜਿਹੜੀਆਂ ਵਲਗਣਾਂ ਸਾਡੀਆਂ ਧਾਰਮਿਕ ਵਲਗਣਾਂ ਦੇ ਮੁੱਦਿਆਂ ਨੇ ਸਾਨੂੰ ਮੂਧੇ ਮੂੰਹ ਸਿੱਟ ਦਿੱਤਾ ਹੈ। ਲੋਕ ਕਨਫਿਊਜ਼ ਨੇ, ਕੀ ਕਰਨ, ਕਿਹਨੂੰ ਕਹਿਣ, ਕਿੱਧਰ ਜਾਣ। ਇਸ ਵੇਲੇ ਚਿੰਤਕਾਂ ਦਾ, ਚਿੰਤਾ ਕਰਨ ਵਾਲਿਆਂ ਦਾ, ਵਿਦਵਾਨਾਂ ਦਾ, ਬੁੱਧੀਜੀਵੀਆਂ ਦਾ ਫਰਜ਼ ਬਣਦਾ ਹੈ ਕਿ ਉਹ ਸਮਾਜ ਨੂੰ, ਸਰਕਾਰਾਂ ਨੂੰ ਔਰ ਜਿਹੜੇ ਸਾਡੇ ਪ੍ਰਤੀਨਿਧ ਲੋਕ ਨੇ ਉਹਨਾਂ ਦੀ ਮਦਦ ਕਰਨ, ਉਹਨਾਂ ਨੂੰ ਰਾਹ ਪਾਉਣ, ਉਹਨਾਂ ਨੂੰ ਸਲਾਹ ਦੇਣ, ਉਹਨਾਂ ਨੂੰ ਦੱਸਣ। ਕਹਿੰਦੇ ਆ ਜਦੋਂ ਮੁਲਕ ਤੇ ਦੁਨੀਆ ਤੇ ਭੀੜ ਪੈਂਦੀ ਹੈ, ਉਦੋਂ ਕਲਾਕਾਰ ਦਾ, ਵਿਦਵਾਨਾਂ ਦਾ ਫਰਜ਼ ਬਹੁਤ ਵੱਡਾ ਹੋ ਜਾਂਦਾ ਹੈ ਕਿ ਉਹ ਆਪਣੀ ਕਰਨੀ ਤੇ ਕੀਰਤੀ ਤੇ ਦੂਰ ਅੰਦੇਸ਼ੀ ਦੇ ਨਾਲ ਸਮੇਂ ਦੇ ਹਾਕਮਾਂ ਦੀ ਮਦਦ ਕਰਨ, ਉਹਨਾਂ ਨੂੰ ਦੱਸਣ ਕਿ ਪਰਜਾ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਤੇ ਮੈਂ ਸਮਝਦਾ ਕਿ ਇੱਕ ਲੇਖਕ ਹੋਣ ਦੇ ਨਾਤੇ ਮਨ ਤੇ ਬੋਝ ਪੈਂਦਾ ਹੈ ਜਦੋਂ ਸਮਾਜ ਦੇ ਵਿੱਚ ਅਫੜਾ ਤਫੜੀ ਤੇ ਹੋਰ ਸਾਰਾ ਕੁਝ ਵੇਖੀਦਾ ਕਿ ਕਦੋਂ ਸਾਡੇ ਪੰਜਾਬ ਦੇ ਹਾਲਾਤ ਜਿਹੜੇ ਹੈ ਉਹ ਸਾਜ਼ਗਾਰ ਹੋਣਗੇ। ਅਸੀਂ ਆਲੋਚਨਾ ਕਰਨੀ ਛੱਡੀਏ, ਸਲਾਹਾਂ ਦੇਈਏ, ਚੰਗੀਆਂ ਨਿੱਗਰ ਠੋਸ ਸਲਾਹਾਂ ਦੇ ਕੇ ਸਮਾਜ ਨੂੰ, ਸਮੇਂ ਨੂੰ ਆਪਣੇ ਹਾਣੀ ਬਣਾਈਏ, punjab ਨੂੰ ਰੰਗਲਾ ਬਣਾਈਏ, ਨਵੇਂ punjab ਦੀ ਸਿਰਜਣਾ ਵਿੱਚ ਆਪਣਾ ਯੋਗਦਾਨ ਪਾਈਏ। ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਨ। ਵਿਦਵਾਨ ਲਿਖਾਰੀ, ਲਿਖਾਰੀ ਵਿਦਵਾਨ ਬੁੱਧੀਜੀਵੀ ਆਪਸ ਵਿੱਚ ਲੜ ਲੜ ਮਰ ਰਹੇ ਨੇ। ਇਹਨਾਂ ਦੀਆਂ ਵੋਟਾਂ ਪੈਂਦੀਆਂ, ਜਿਵੇਂ ਐਮ ਐਲ ਏ ਦੀ, ਐਮ ਪੀ ਦੀਆਂ ਵੋਟਾਂ ਪੈਂਦੀਆਂ, ਔਰ ਇਹ ਵੋਟਾਂ ਲੈਣ ਵਾਸਤੇ ਲਿਖਾਰੀ ਤੇ ਬੁੱਧੀਜੀਵੀ ਕਿਵੇਂ ਤਰਲੋ ਮੱਛੀ ਹੁੰਦੇ ਆ, ਮੈਂ ਸਾਰਿਆਂ ਸਮਿਆਂ ਦਾ ਗਵਾਹ ਹਾਂ। ਜਦੋਂ ਇਹ ਲੀਡਰਾਂ ਤੋਂ ਭੈੜੀ ਆਪਸ ਵਿੱਚ ਕਰ ਰਹੇ ਨੇ ਤੇ ਲੀਡਰ ਕਿਉਂ ਨਾ ਕਰਨ? ਬੜੇ ਸਾਰੇ ਸਵਾਲ ਆ ਮੇਰੇ ਮਨ 'ਚ, ਮਸਤਕ 'ਚ। ਆਉਣ ਵਾਲੇ ਦਿਨਾਂ 'ਚ ਵਿਚਾਰ ਚਰਚਾ ਜਾਰੀ ਰਹੇਗੀ। ਆਸ ਹੈ ਕਿ ਥੋੜੇ ਮਿੰਟਾਂ ਦੀ ਗੱਲਬਾਤ ਤੁਹਾਨੂੰ ਸੋਚਣ ਵਾਸਤੇ ਮਜਬੂਰ ਕਰੇਗੀ। ਧੰਨਵਾਦ, ਸਤਿ ਸ੍ਰੀ ਅਕਾਲ।